ਪਰਮ ਸਨਮਾਨਯੋਗ ਖਾਲਸਾ ਜੀ, ਸਾਰੀ ਸੰਗਤ ਇੱਕ ਵਾਰੀ ਫਤਿਹ ਦੇ ਜੈਕਾਰੇ ਨਾਲ ਜੁੜੀਏ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਸਮੁੱਚੇ ਢਾਡੀ ਜਥੇ ਵੱਲੋਂ ਇੱਕ ਜਾਂ ਦੋ ਜਾਂ ਤਿੰਨ ਨਹੀਂ, ਜਿੰਨੀਆਂ ਸਿੱਖ ਸੰਗਤਾਂ ਬੈਠੀਆਂ ਨੇ ਜਾਂ ਜਿੱਥੇ ਤੱਕ ਮੇਰੀ ਆਵਾਜ਼ ਜਾਂਦੀ ਹੈ, ਅੱਜ ਦੇ ਦਿਨ ਦੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦੇਵਾਂ, ਪ੍ਰਵਾਨ ਹੋਵੇ, ਕਿਉਂਕਿ ਬਾਬਾ ਵਿਸ਼ਵਕਰਮਾ ਜੀ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ। ਇੱਕ ਜਾਂ ਦੋ ਥਾਂ ਤੇ ਨਹੀਂ, ਜਿੱਥੇ ਤੱਕ ਵੀ ਬਾਬਾ ਜੀ ਫਲਵਾੜੀ ਬੈਠੇ ਨਾ, ਉੱਥੋਂ ਤੱਕ ਜਨਮ ਦਿਹਾੜਾ ਮਨਾਇਆ ਜਾ ਰਿਹਾ। ਸੱਚੇ ਪਾਤਸ਼ਾਹ ਕਿਰਪਾ ਕਰਨ, ਇਸ ਫਲਵਾੜੀਆਂ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ, ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਮੇਰੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਰਹਿਣ। ਆਓ ਖਾਲਸਾ ਜੀਓ, ਇੱਕ ਸ਼ਾਇਰ ਬੜੀਆਂ ਸੁੰਦਰ ਲਾਈਨਾਂ ਲਿਖਦਾ, ਉਹ ਇਨਸਾਨ ਦੇ ਸਰੀਰ ਨੂੰ ਸਾਹਮਣੇ ਖੜਾ ਕਰਦਿਆਂ ਹੋਇਆ, ਸਾਹਮਣੇ ਦਿਖਾਉਂਦਿਆਂ ਹੋਇਆ, ਸਾਹਮਣੇ ਉਹਦੇ ਅੰਦਰ ਦੇ ਬੋਲ ਨੂੰ ਤੱਕਦਿਆਂ ਹੋਇਆ, ਉਹਨੂੰ ਇੱਕ ਦਰਜਾ ਦਿੰਦਾ ਹੋਇਆ ਕਹਿੰਦਾ, ਉਹ ਕਹਿੰਦਾ, ਅੱਗ ਲਾ ਕੇ ਸਾੜ ਦਿਓ ਇਸ ਪਿੰਜਰੇ ਨੂੰ, ਜਿਹੜੇ ਹਿਰਦੇ ਵਿੱਚ ਨਾਮ ਦੀ ਕਣੀ ਹੈ ਨਾ, ਜੋ ਬੱਚਾ ਜੋ ਨਾ ਮਸਤ ਹੋਵੇ, ਉਸ ਨਾਗ ਦੇ ਸੀਸ ਵਿੱਚ ਮਣੀ ਹੈ ਨਾ, ਉਹ ਸੂਰਮਾ ਕਦੇ ਨਹੀਂ ਫਤਿਹ ਪਾਉਂਦਾ, ਉਹ ਜਿਹਦੇ ਤੀਰ ਨੂੰ ਧਰਮ ਦੀ ਅਣੀ ਹੈ ਨਾ। ਗੁਣੀ ਲੋਕਾਂ ਤੂੰ ਉਸ ਤੋਂ ਵੱਟ ਪਾਸਾ, ਜਿਹਦੀ ਨਾਲ ਭਗਵਾਨ ਦੇ ਬਣੀ ਹੈ ਨਾ। ਜਿਹੜਾ ਟੁੱਟਿਆ ਹੋਇਆ ਦੇਖੀਂ ਕਿਤੇ ਉਹਦਾ ਨਾ ਸੰਗ ਕਰ ਬੈਠੀਂ। ਸੰਗ ਕਿਹਦਾ ਕਰਨਾ? ਸੰਗ ਕਰਨਾ ਜੁੜੇ ਹੋਏ ਦਾ, ਸੰਗ ਕਰਨਾ ਜੋੜਨ ਵਾਲੇ ਦਾ। ਜੋੜਨ ਵਾਲੇ ਕਿਹੜੇ ਨੇ? ਜੋੜਨ ਵਾਲੇ ਕਿਹੜੇ ਨੇ? ਮੇਰੇ ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ, ਆਗਿਆ ਭਈ ਅਕਾਲ ਕੀ, ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਜੁੜਨਾ ਹੈ, ਜਿਹੜਾ ਜੁੜ ਗਿਆ ਉਹ ਤਰ ਗਿਆ। ਫੇਰ ਕੀ ਹੋਵੇਗਾ? ਆਨੰਦ, ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ। ਫਿਰ ਉਹ ਜਾਣ ਲੈਂਦਾ। ਉਹਨਾਂ ਬਾਰੇ ਕਵੀ ਨੇ ਲਿਆ ਕੋਰਾ ਕਾਗਜ਼, ਲਈ ਏ ਕਲਮ, ਕੋਰੇ ਕਾਗਜ਼ ਦੀ ਹਿੱਕ ਉੱਤੇ ਜੋ ਲਿਖਿਆ, ਉਹ ਸੱਚ ਨੂੰ ਮੇਰੇ ਢਾਡੀ ਸਾਥੀ ਹਰਪ੍ਰੀਤ ਸਿੰਘ ਰਾਹੀ ਰਸੀਨ, ਢਾਡੀ ਜਸਨਪ੍ਰੀਤ ਸਿੰਘ ਰਾਹੀ ਰਸੀਨ, ਸਾਰੰਗੀ ਵਾਦਕ ਲਵਪ੍ਰੀਤ ਸਿੰਘ ਸੋਹਲੀ, ਅਰਵਿੰਦਰ ਸਿੰਘ ਰੂਪਾ ਸ਼ੇਰੀਆ ਵਾਲਾ ਢਾਡੀ ਚਲਾਏ। ਕਿਉਂ ਕਹਿੰਦੇ?
ਉਹ ਕਦੇ ਕਦੇ ਜੁਗ ਪੁਰਸ਼ ਦਾ ਜਨਮ ਹੁੰਦਾ, ਉਹ ਕਦੇ ਕਦੇ ਅਸਮਾਨ ਤੋਂ ਨੂਰ ਵਰ੍ਹਦਾ। ਉਹ ਚੱਕਰ ਜੁਗਾਂ ਦਾ ਸਦੀ ਦੇ ਖੇਡ ਪਿੱਛੋਂ ਹੋ ਕੋਈ ਮਰਦ ਇਸ ਧਰਤ ਤੇ ਪੈਰ ਧਰਦਾ। ਓਏ ਉਹਦੇ ਹੱਥੀਂ ਵੰਗਾਰੋਂ ਅਸਮਾਨ ਡਰਦਾ। ਓਏ ਉਹਦਾ ਇੱਕੋ ਇਸ਼ਾਰਾ ਭੁਚਾਲ ਬਣ ਕੇ ਉੱਪਰਲੀ ਹੇਠ ਤੇ ਹੇਠਲੀ ਉੱਪਰ ਕਰਦਾ। ਹੋ ਹੋ ਲਾਜ ਰੱਖੀਂ ਮੇਰੀ ਦਾਤਾ, ਅਰਜ਼ਾਂ ਗੁਜ਼ਾਰਦਾ।
ਲਾਜ ਰੱਖੀਂ ਮੇਰੀ ਦਾਤਾ, ਅਰਜ਼ਾਂ ਗੁਜ਼ਾਰਦਾ।
ਲਾਜ ਰੱਖੀਂ ਮੇਰੀ ਦਾਤਾ, ਅਰਜ਼ਾਂ ਗੁਜ਼ਾਰਦਾ। ਲਾਜ ਰੱਖੀਂ ਮੇਰੀ ਦਾਤਾ, ਅਰਜ਼ਾਂ ਗੁਜ਼ਾਰਦਾ। ਹੋਈ ਇੱਕੋ ਆਸਰਾ ਹੈ, ਇੱਕੋ ਆਸਰਾ ਹੈ ਤੇਰੇ ਦਰਬਾਰ ਦਾ। ਲਾਜ ਰੱਖੀਂ ਮੇਰੀ।
ਅਗਲਾ ਕੱਟਿਆ। ਇਸ ਬੋਲਾਂ ਤੋਂ ਖੁਸ਼ ਹੋ ਕੇ ਮੇਰੇ ਮਾਣਯੋਗ ਸਤਿਕਾਰਯੋਗ ਸਾਡੇ ਪਿਤਾ ਸਮਾਨ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਨੇਜਰ ਸਾਹਿਬ ਦੀ ਸੇਵਾ ਨਿਭਾ ਰਹੇ ਬਹੁਤ ਲੰਮਾ ਸਮਾਂ ਅਲੱਗ-ਅਲੱਗ ਗੁਰਧਾਮਾਂ ਵਿੱਚ, ਭਾਈ ਸਾਹਿਬ ਭਾਈ ਅਮਰਜੀਤ ਸਿੰਘ ਜੀ, ਉਹਨਾਂ ਵੱਲੋਂ ਬਹੁਤ ਸਾਰਾ ਪਿਆਰ, ਹੋਰ ਸੰਗਤਾਂ ਵੱਲੋਂ ਬਹੁਤ ਸਾਰਾ ਪਿਆਰ। ਸੱਚ ਕਿਰਪਾ ਕਰਨ ਢਾਡੀ ਜਥਿਆਂ ਵੱਲੋਂ, ਕਵੀਸ਼ਰ ਜਥਿਆਂ ਵੱਲੋਂ ਨਰਿੰਦਰ ਸਿੰਘ ਜੀ ਰੁਪਾਣਾ, ਮੇਰੇ ਤੋਂ ਪਹਿਲਾਂ ਜਥਾ ਸੇਵਾ ਕਰ ਰਿਹਾ ਢਾਡੀ ਜਥਾ, ਉਹਨਾਂ ਵੱਲੋਂ ਬਹੁਤ ਸਾਰਾ ਪਿਆਰ। ਤੇ ਖਾਲਸਾ ਜੀ, ਮੈਂ ਤਹਿ ਦਿਲੋਂ ਧੰਨਵਾਦੀ ਹਾਂ, ਜਿੱਥੇ ਪ੍ਰਬੰਧਕ ਕਮੇਟੀ ਦਾ ਸਕੱਤਰ ਸਾਹਿਬ ਹੈ, ਉੱਥੇ ਮੇਰੇ ਵੱਡੇ, ਮੇਰੇ ਛੋਟੇ ਵੀਰ ਨੇ ਭਾਈ ਸਾਹਿਬ ਭਾਈ RAMPAL SINGH NEWS ਸਟੂਡੀਓ ਵਾਲੇ, ਜਿਹੜੇ ਕਿ ਤੁਹਾਨੂੰ ਇੱਕ ਜਾਂ ਦੋ ਥਾਂ ਤੇ ਨਹੀਂ, ਪੂਰੀ ਵਰਲਡ ਵਿੱਚ ਲਾਈਵ ਦਿਖਾ ਰਹੇ ਨੇ। ਇਹਨਾਂ ਵੱਲੋਂ ਬਹੁਤ ਸਾਰੇ ਢਾਡੀ ਜਥਿਆਂ ਨੂੰ ਲਾਈਵ ਪੇਸ਼ ਕੀਤਾ ਜਾਂਦਾ ਤੇ ਬਹੁਤ ਜਥਿਆਂ ਨੂੰ YouTube ਤੇ ਦਿਖਾ ਕੇ ਤੇ ਉਹਨਾਂ ਨੂੰ ਦੂਰ ਦੂਰ ਤੱਕ ਪਹੁੰਚਾਉਂਦਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਮੇਰੇ ਛੋਟੇ ਵੀਰ ਨੇ ਦਾਸ ਦੇ ਜਥੇ ਵੱਲੋਂ ਵੀ ਇਹਨਾਂ ਨੇ ਇੱਕ ਐਸੇ ਨਗਮਾ ਸੀ ਜਿਹੜਾ ਜੰਗਲ ਮਾਛੀਵਾੜੇ ਦਾ, ਦੁਨੀਆ ਭਰ ਵਿੱਚ ਇਹਨਾਂ ਨੇ ਇੰਨਾ ਕੁ ਪ੍ਰੋਬਲਮ ਕੀਤਾ, ਉਹ ਦਾਸ ਦੇ ਢਾਡੀ ਜਥੇ ਵੱਲੋਂ ਗਾਇਆ ਗਿਆ ਸੀ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਬੜੇ ਬਹੁਤ ਸਾਰੀ ਇਹਨਾਂ ਦੀਆਂ ਜਿਹੜੀਆਂ ਰਚਨਾਵਾਂ ਨੇ ਦੁਨੀਆ ਤੱਕ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਸੰਗਤਾਂ ਵੱਲੋਂ ਬਹੁਤ ਸਾਰਾ ਪਿਆਰ, ਸੇਵਾ ਪਾਤਸ਼ਾਹ ਹਾਜ਼ਰੀ ਕਰਵਾਉਣ। ਆਓ ਖਾਲਸਾ ਜੀਓ, ਕਹਿੰਦਾ ਬੰਦਾ ਹੋਏ ਕੇ ਬੰਦਗੀ ਨਾ ਕੀਤੀ, ਐਵੇਂ ਬੰਦਾ ਅਖਵਾਉਣ ਦਾ ਕੀ ਫਾਇਦਾ? ਉਹ ਸਾਧ ਹੋਏ ਕੇ ਚਿੱਤ ਨੂੰ ਸਾਧਿਆ ਨਾ, ਐਵੇਂ ਜੱਟਾਂ ਵਧਾਉਣ ਦਾ ਕੀ ਫਾਇਦਾ ਉੱਚੇ ਦੇਖ ਕੇ ਮਹਿਲ ਮਨਾਰਿਆਂ ਨੂੰ ਉਹ ਕੁੱਲੀ ਆਪਣੀ ਢਾਉਣ ਦਾ ਕੀ ਫਾਇਦਾ? ਉਹ ਕੁੰਦਨ ਇੱਕ ਅਕਾਲ ਦੀ ਸਿਫਤ ਬਾਝੋਂ ਹੀਰਾ ਜਨਮ ਗਾਉਣ ਦਾ ਕੀ ਫਾਇਦਾ? ਆਓ ਚੱਲ ਲੈਣਾ ਪਿਆਰ ਨਾਲ ਸਰਬ।
ਹੋ ਤੇਰੇ ਦਰ ਆਇਆ ਜੀ ਮੈਂ ਭੁੱਲਾਂ ਬਖਸ਼ਾਉਣ ਨੂੰ।
ਤੇਰੇ ਦਰ ਆਇਆ ਜੀ ਮੈਂ ਭੁੱਲਾਂ ਬਖਸ਼ਾਉਣ ਨੂੰ।
ਹੋ ਸੇਵਾ ਸਿੱਖ ਸੰਗਤਾਂ ਦੀ ਤੇਰਾ ਜਸ ਗਾਉਣ ਨੂੰ।
ਹੋ ਸੇਵਾ ਸਿੱਖ ਸੰਗਤਾਂ ਦੀ ਤੇਰਾ ਜਸ ਗਾਉਣ ਨੂੰ।
ਹੋ ਵੇਖੀ ਨਾ ਕੋਈ ਅਵਗੁਣ, ਹੋ ਵੇਖੀ ਨਾ ਕੋਈ ਅਵਗੁਣ, ਵੇਖੀ ਨਾ ਕੋਈ ਅਵਗੁਣ ਮੇਰਾ ਭੁੱਲਣਹਾਰ ਦਾ।
ਲਾਜ ਰੱਖੀ ਮੇਰੀ ਦਾਤਾ ਅਰਜ਼ਾਂ ਗੁਜ਼ਾਰਦਾ। ਲਾਜ ਰੱਖੀ ਮੇਰੀ ਦਾਤਾ ਅਰਜ਼ਾਂ ਗੁਜ਼ਾਰਦਾ।
ਭੁੱਲਾਂ ਨਾ ਭੁਲਾਵਾਂ ਐਸੀ ਉਹ ਕਰੀ ਕਰਾਮਾਤ ਤੂੰ।
ਉਹ ਦਿਨ ਰਾਤ ਗੁਣ ਗਾਵਾਂ ਦੇਵੀਂ ਨਾਮ ਦਾਤ ਤੂੰ।
ਉਹ ਭੁੱਲਾਂ ਨਾ ਭੁਲਾਵਾਂ ਐਸੀ ਉਹ ਕਰੀ ਕਰਾਮਾਤ ਤੂੰ।
ਉਹ ਦਿਨ ਰਾਤ ਗੁਣ ਗਾਵਾਂ ਦੇਵੀਂ ਨਾਮ ਦਾਤ ਤੂੰ।
ਉਹ ਇੱਕ ਪਲ ਵਿੱਚ ਬੇੜੇ, ਇੱਕ ਪਲ ਵਿੱਚ ਬੇੜੇ, ਇੱਕ ਪਲ ਵਿੱਚ ਬੇੜੇ ਡੁੱਬਿਆਂ ਨੂੰ ਤਾਰਦਾ।
ਲਾਜ ਰੱਖੀ ਮੇਰੀ ਦਾਤਾ ਅਰਜ਼ਾਂ ਗੁਜ਼ਾਰਦਾ। ਲਾਜ ਰੱਖੀ ਮੇਰੀ ਦਾਤਾ ਅਰਜ਼ਾਂ ਗੁਜ਼ਾਰਦਾ।
ਹੋ ਲਾਲੋ ਜੇ ਨਿਮਾਣਿਆਂ ਦਾ ਰੱਖਦਾ ਏ ਮਾਣ ਤੂੰ।
ਓ ਭਾਗੋ ਜੇ ਹੰਕਾਰੀਆਂ ਦਾ ਤੋੜਦਾ ਗੁਮਾਨ ਤੂੰ।
ਲਾਲੋ ਜੇ ਨਿਮਾਣਿਆਂ ਦਾ ਉਹ ਰੱਖਦਾ ਏ ਮਾਣ ਤੂੰ।
ਓ ਭਾਗੋ ਜੇ ਹੰਕਾਰੀਆਂ ਦਾ ਤੋੜਦਾ ਗੁਮਾਨ ਤੂੰ।
ਉਹ ਭਗਤਾਂ ਦੀ ਪੈਜ ਰੱਖੇ, ਭਗਤਾਂ ਦੀ ਪੈਜ ਰੱਖੇ, ਭਗਤਾਂ ਦੀ ਪੈਜ ਰੱਖੇ, ਤਪੇ ਥੰਮ ਠਾਰਦਾ।
ਲਾਜ ਰੱਖੀ ਮੇਰੀ ਦਾਤਾ ਅਰਜ਼ਾਂ ਗੁਜ਼ਾਰਦਾ। ਲਾਜ ਰੱਖੀ ਮੇਰੀ ਦਾਤਾ ਅਰਜ਼ਾਂ ਗੁਜ਼ਾਰਦਾ।
ਉਹਨੇ ਨਾਲ ਆਉਂਦਾ ਜਿਹੜਾ ਉਹ ਵਿੱਚ ਮਸੀਤ, ਹੋ ਵਿੱਚ ਮਸੀਤਾਂ ਦੇ ਕੁਝ ਨਾ ਲੱਭਦਾ। ਹੋ ਜੇ ਦਿਲੋਂ ਨਮਾਜ਼ ਨਾ ਕੀਤੀ, ਹੋ ਫਿਰ ਮੁਰਸ਼ਿਦ ਕਾਮਲ ਬੁੱਲਿਆ ਬੁੱਲਿਆ, ਹੋ ਤੇਰੇ ਨੇ ਗਈ ਆਵਾਜ਼ ਕੀਤੀ। ਲਾਲੋ ਜੇ ਨਿਮਾਣਿਆਂ ਦਾ ਰੱਖਦਾ ਏ ਮਾਣ ਤੂੰ।
ਭਾਗੋ ਜੇ ਹੰਕਾਰੀਆਂ ਦਾ ਤੋੜਦਾ ਗੁਮਾਨ ਤੂੰ।
ਓ ਲਾਲੋ ਜੇ ਨਿਮਾਣਿਆਂ ਦਾ ਰੱਖਦਾ ਏ ਮਾਣ ਤੂੰ।
ਭਾਗੋ ਜੇ ਹੰਕਾਰੀਆਂ ਦਾ ਤੋੜਦਾ ਗੁਮਾਨ ਤੂੰ।
ਓ ਭਗਤਾਂ ਦੀ ਪੈਜ ਰੱਖੇ, ਭਗਤਾਂ ਦੀ ਪੈਜ ਰੱਖੇ, ਭਗਤਾਂ ਦੀ ਪੈਜ ਰੱਖੇ,
ਤਪੇ ਥੰਮ ਠਾਰਦਾ। ਲਾਜ ਰੱਖੀ ਮੇਰੀ ਦਾਤਾ ਅਰਜ਼ਾਂ ਗੁਜ਼ਾਰਦਾ। ਲਾਜ ਰੱਖੀ ਮੇਰੀ ਦਾਤਾ ਅਰਜ਼ਾਂ ਗੁਜ਼ਾਰਦਾ।
ਉਹ ਨੇਜਾ ਨਾਲ ਆਉਂਦਾ ਜਿਹੜਾ ਬਣ ਕੇ ਸਵਾਲੀਏ।
ਉਹ ਤੇਰੇ ਦਰ ਆ ਕੇ ਕੋਈ ਮੁੜਦਾ ਨਾ ਖਾਲੀ ਏ।
ਨੇਜਾ ਨਾਲ ਆਉਂਦਾ ਜਿਹੜਾ ਉਹ ਬਣ ਕੇ ਸਵਾਲੀਏ।
ਤੇਰੇ ਦਰ ਆ ਕੇ ਕੋਈ ਮੁੜਦਾ ਨਾ ਖਾਲੀ ਏ।
ਹੋ ਬਣੇ ਜੋ ਨਿਮਾਣਾ, ਹੋ ਬਣੇ ਜੋ ਨਿਮਾਣਾ, ਬਣੇ ਜੋ ਨਿਮਾਣਾ ਉਹਦੇ ਹੋ ਕਸ਼ਟ ਨਿਵਾਰਦਾ। ਲਾਜ ਰੱਖੀਂ ਮੇਰੀ ਦਾਤਾ ਅਰਜ਼ਾਂ ਗੁਜ਼ਾਰਦਾ। ਲਾਜ ਰੱਖੀਂ ਮੇਰੀ ਦਾਤਾ ਅਰਜ਼ਾਂ ਗੁਜ਼ਾਰਦਾ।
ਭਾਈ ਸਾਹਿਬ ਭਾਈ ਕੁਲਦੀਪ ਸਿੰਘ ਜੀ ਬੈਠੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਹੋਰ ਸੰਗਤਾਂ ਦਾ ਧੰਨਵਾਦ। ਸਾਊਂਡ ਬੜੀ ਪਿਆਰੀ ਹੈ, ਸੋਨੀ ਸਾਊਂਡ ਸਰਵਿਸ, ਇਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸੱਚੇ ਪਾਤਸ਼ਾਹ ਕਿਰਪਾ ਕਰਨ, ਇਹਨਾਂ ਨੂੰ ਹੋਰ ਬੁਲੰਦੀ ਤੇ ਪਹੁੰਚਾਉਣ। ਆਓ, ਸਕੱਤਰ ਸਾਹਿਬ ਦਾ ਧੰਨਵਾਦ ਜਿਨ੍ਹਾਂ ਵੱਲੋਂ ਸਮਾਂ ਦੇ ਕੇ ਨਿਵਾਜਿਆ। ਫਿਰ ਤੋਂ ਮੈਂ ਲਾਈਵ ਚਲਾ ਰਹੇ ਭਾਈ ਸਾਹਿਬ ਭਾਈ ਰਾਜਪਾਲ ਸਿੰਘ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।